MD ਵਹੀਕਲ ਸੇਲ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਾਈ ਆਲਟੋ LXi ਗੱਡੀ ਸੇਲ ਲਈ ਲੈ ਕੇ ਆਏ ਹਾਂ। ਗੱਡੀ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਤੇ ਨਾਲੇ ਬਾਈ ਦਾ ਐਡਰੈਸ ਤੇ ਮੋਬਾਈਲ ਨੰਬਰ ਵੀ ਅੱਗੇ ਜਾ ਕੇ ਦਿੰਨੇ ਆ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ, ਤਾਂ ਜੋ ਕਿ ਆਪਾਂ ਜਿਹੜੀ ਤੁਹਾਡੇ ਕੰਮ ਦੀਆਂ ਵੀਡੀਓ ਪਾਉਣੇ ਆ, ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਤੇ ਆਓ ਫਿਰ ਗੱਡੀ ਬਾਰੇ ਪੂਰੀ ਜਾਣਕਾਰੀ ਦੇ। ਆਲਟੋ LXi ਗੱਡੀ ਹੈ ਬਾਈ, 2010 ਮਾਡਲ ਹੈ। ਗੱਡੀ ਬਿਲਕੁਲ ਸਾਫ਼ ਹੀ ਹੈ ਵਿੱਚੋਂ, ਆ ਦੇਖ ਲਓ। ਤੇ ਸਕਰੀਨ ਸਕਰੂਨ, AC heater ਬਿਲਕੁਲ ਤੁਹਾਨੂੰ ਕੰਪਲੀਟ ਮਿਲੂਗਾ, ਮਿਊਜ਼ਿਕ ਸਿਸਟਮ ਸਭ ਕੁਝ ਓਕੇ ਆ। ਤੇ ਸਾਰੀ ਸਾਰੀ ਗੱਡੀ ਓਰੀਜਨਲ ਪੇਂਟ ਆ, ਸਾਰੀ ਸਾਰੀ ਗੱਡੀ ਓਰੀਜਨਲ ਪੇਂਟ ਆ। ਤੇ ਟਾਇਰ ਗੱਡੀ ਦੇ ਪਈ ਜੀ ਪਏ ਹੈਗੇ 90% ਟਾਇਰਾਂ ਦੀ ਕੰਡੀਸ਼ਨ ਪਈ ਆ। ਤੇ 2 ਮਹੀਨਿਆਂ ਦੀ ਪਾਸਿੰਗ ਪਈ ਆ। ਪਾਸਿੰਗ ਤੋਂ ਬਿਨਾਂ ਰੇਟ ਆ ਇਹਦਾ 1,25,000, ਤੇ ਜੇਕਰ ਤੁਸੀਂ ਪਾਸਿੰਗ ਨਾਲ ਲੈਣੀ ਆ ਤਾਂ ਰੇਟ 1,37,000 ਲੱਗ ਜੂਗਾ। ਬਾਕੀ ਥੋੜ੍ਹਾ ਬਹੁਤਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਪਾਸਿੰਗ 2030 ਤੱਕ ਪਾਸਿੰਗ ਹੋ ਜੂ ਬਾਈ ਜੀ ਗੱਡੀ ਦੀ। ਬਾਕੀ ਗੱਡੀ ਦੀ ਫੁੱਲ ਗਾਰੰਟੀ ਦਿੱਤੀ ਜਾਊ। ਤੇ ਜੇ ਕਿਸੇ ਵੀ ਭੈਣ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ ਤਾਂ ਜਿਹੜਾ ਆਹ ਸਕਰੀਨ ਦੇ ਉੱਤੇ ਤੁਸੀਂ ਨੰਬਰ ਦੇਖ ਰਹੇ ਹੋ, ਇਹ ਨੰਬਰ ਤੇ ਕਨੈਕਟ ਕਰਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ। ਤੇ ਜੇ ਤੁਹਾਨੂੰ ਇਹ ਗੱਡੀ ਨਹੀਂ ਚਾਹੀਦੀ, ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਊਗੀ, ਤੁਸੀਂ ਵੀਡੀਓ ਨੂੰ ਉਹਨਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਦੇਖੋ, ਗੱਡੀ ਵਿੱਚੋਂ ਵੀ ਘੈਂਟ ਪਈ ਆ। ਤੇ ਐਡਰੈਸ ਵੀ ਨੋਟ ਕਰ ਲਓ ਬਾਈ ਜੀ। ਐਡਰੈਸ ਹੈਗਾ ਗਾ ਕੁੱਬੇ ਪਿੰਡ ਆ, ਧਨੌਲੇ ਬਰਨਾਲੇ ਏਰੀਏ ਦਾ ਪਿੰਡ ਆ ਇਹ, ਉੱਥੇ ਇਹ ਗੱਡੀ ਖੜੀ ਆ। ਆਹ ਦੇਖੋ, ਸਕਰੀਨ ਸਕਰੂਨ ਬਿਲਕੁਲ ਓਕੇ ਆ, ਚਾਰੇ ਟਾਇਰ 90% ਟਾਇਰ ਪਏ ਆ। ਸੈਕੰਡ ਓਨਰ ਆ ਬਾਈ ਜੀ ਗੱਡੀ, ਪੰਜਾਬ ਨੰਬਰ ਆ, ਸੈਕੰਡ ਓਨਰ ਆ। ਤੇ ਜੇ ਕਿਸੇ ਵੀ ਭਰਾ ਨੂੰ ਚਾਹੀਦੀ ਹੋਵੇ ਤਾਂ ਜਿਹੜਾ ਸਕਰੀਨ ਦੇ ਉੱਤੇ ਨੰਬਰ, ਇਹਦੇ ਉੱਤੇ ਤੁਸੀਂ ਕਨੈਕਟ ਕਰਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ ਜੀ। ਧੰਨਵਾਦ ਜੀ।